ਤੇ gurdaspur ਦੀ ਕੇਂਦਰੀ ਜੇਲ੍ਹ ਦੇ ਵਿੱਚ ਹੰਗਾਮਾ ਹੋਇਆ। ਜੇਲ੍ਹ ਦੇ ਅੰਦਰ ਕੈਦੀ ਤੇ ਹਵਾਲਾਤੀ ਆਪਸ ਦੇ ਵਿੱਚ ਭਿੜੇ ਨੇ। ਹੰਗਾਮਾ ਹੋਣ ਤੇ ਜੇਲ੍ਹ ਦਾ ਸਾਇਰਨ ਵੱਜਣ ਲੱਗਿਆ। ਜੇਲ੍ਹ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਵਜ੍ਹਾ ਕੀ ਹੈ ਲੜਾਈ ਦੀ, ਹਲੇ ਇਹ ਪਤਾ ਨਹੀਂ ਚੱਲ ਪਾਇਆ, ਪਰ ਸਿਰਫ ਇੰਨੀ ਖਬਰ ਆਈ ਕਿ ਜੇਲ੍ਹ ਦੇ ਅੰਦਰ ਕੈਦੀ ਤੇ ਹਵਾਲਾਤੀ ਆਪਸ ਦੇ ਵਿੱਚ ਭਿੜੇ ਨੇ। ਕੈਦੀ ਤੇ ਹਵਾਲਾਤੀ ਦਾ ਮਤਲਬ ਹੈ ਜਿਹੜੇ ਅੰਡਰ ਟਰਾਇਲ ਨੇ ਉਹਨਾਂ ਨੂੰ ਹਵਾਲਾਤੀ ਕਿਹਾ ਜਾਂਦਾ, ਔਰ ਜਿਹੜੇ ਸਜ਼ਾ ਯਾਫਤਾ ਨੇ, ਜਿਨ੍ਹਾਂ ਨੂੰ ਸਜ਼ਾ ਹੋ ਚੁੱਕੀ ਹੈ ਵੱਖ-ਵੱਖ ਕੇਸਾਂ ਦੇ ਵਿੱਚ, ਉਹ ਕੈਦੀ ਨੇ। ਸੋ ਹਵਾਲਾਤੀ ਵੀ ਜਿਨ੍ਹਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਜਾਂਦਾ ਹੈ ਔਰ ਉਹ ਜੁਡੀਸ਼ੀਅਲ ਰਿਮਾਂਡ ਕਈ ਵਾਰ ਕਈ ਕਈ ਮਹੀਨਿਆਂ ਤੱਕ ਐਕਸਟੈਂਡ ਹੁੰਦਾ ਰਹਿੰਦਾ, ਤਾਂ ਉਹ ਸਾਰੇ ਹਵਾਲਾਤੀ ਹੁੰਦੇ ਨੇ। ਹਾਲਾਂਕਿ ਇਹਨਾਂ ਨੂੰ ਅਲੱਗ-ਅਲੱਗ ਬੈਰਕਾਂ ਦੇ ਵਿੱਚ ਰੱਖਿਆ ਜਾਂਦਾ ਹੈ, ਪਰ ਫਿਰ ਵੀ ਜਦੋਂ ਕਦੇ ਬਾਹਰ ਸਮਾਂ ਹੁੰਦਾ, ਦਿਨ ਵੇਲੇ ਬਾਹਰ ਕੱਢਿਆ ਜਾਂਦਾ ਹੈ ਔਰ ਬੰਦੀ ਹੋਣ ਤੇ ਵਾਪਸ ਇਹਨਾਂ ਨੂੰ ਫਿਰ ਬੈਰਕਾਂ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਸੋ ਲੜਾਈ ਹੋਈ ਹੈ, ਸਿਰਫ ਇਹ ਖਬਰ ਆਈ ਹੈ। ਹੋਰ ਜਾਣਕਾਰੀ ਲਈ ਬਿਸ਼ੰਬਰ ਬਿੱਟੂ ਸਾਡੇ ਸਹਿਯੋਗੀ ਜੁੜੇ ਨੇ। ਬਿਸ਼ੰਬਰ, ਪਤਾ ਚੱਲ ਪਾਇਆ ਕੌਣ-ਕੌਣ ਨੇ, ਕਿਹੜੇ ਗੁੱਟਾਂ ਦੇ ਵਿੱਚ ਲੜਾਈ ਹੋਈ ਹੈ, ਕੋਈ ਡਿਟੇਲ?
ਜੀ ਬਿਲਕੁਲ ਬਿਲਕੁਲ, ਜੇ ਹੁਣੇ ਜੇਲ੍ਹ ਸੁਪਰਡੈਂਟ ਨਾਲ ਗੱਲਬਾਤ ਸਾਡੀ ਹੋਈ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੇ ਜੇਲ੍ਹ ਦੇ ਕੈਦੀ ਤੇ ਹਵਾਲਾਤੀ ਕਿਸੇ ਗੱਲ ਨੂੰ ਲੈ ਕੇ ਆਪਸ ਵਿੱਚ ਭਿੜੇ ਨੇ, ਜਿਹਦੇ ਚੱਲਦੇ ਜੇਲ੍ਹ ਦੇ ਅਧਿਕਾਰੀ ਉਹਨਾਂ ਨੇ ਸਾਇਰਨ ਵਗੈਰਾ ਵਜਾਏ ਨੇ। 2 ਤੋਂ 3 ਸਾਇਰਨ ਵੱਜਣ ਤੋਂ ਬਾਅਦ ਜੇਲ੍ਹ ਦੇ ਅਧਿਕਾਰੀ ਜਾਂ ਪੁਲਿਸ ਦੇ ਅਧਿਕਾਰੀ ਜਿਹੜੇ gurdaspur ਉਹ ਵੀ ਅੰਦਰ ਪਹੁੰਚੇ ਨੇ। ਫਿਲਹਾਲ ਕੋਈ ਵੀ ਅਧਿਕਾਰੀ ਜਾਣਕਾਰੀ ਦੇਣ ਨੂੰ ਤਿਆਰ ਨਹੀਂ, ਲੇਕਿਨ ਜੋ ਜੇਲ੍ਹ ਸੁਪਰਡੈਂਟ ਨਾਲ ਫੋਨ ਤੇ ਗੱਲ ਹੋਈ ਸੀ, ਉਹਨਾਂ ਦਾ ਕਹਿਣਾ ਸੀ ਹਾਂ ਲੜੇ ਨੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ, ਉਹ ਮਾਮਲੇ ਦੀ ਸਾਰੀ ਦੇਖਦੇ ਪਏ ਨੇ ਵੀ ਕਿੰਨਾ ਕੁ ਪਿਆਲਾ। ਔਰ ਇਹ ਗੱਲ ਕਲੀਅਰ ਆ ਵੀ ਇੱਥੇ ਜੇਲ੍ਹ 'ਚ ਹਵਾਲਾਤੀ ਔਰ ਕੈਦੀਆਂ ਦਾ ਆਪਸ ਟਕਰਾਅ ਹੋਇਆ ਔਰ ਕੁਝ ਲੋਕ ਫੱਟੜ ਵੀ ਮਾਮੂਲੀ ਹੋਏ, ਜਿਨ੍ਹਾਂ ਨੂੰ ਥੋੜੀ ਦੇਰ ਤੱਕ ਸ਼ਾਇਦ ਸਰਕਾਰੀ ਹਸਪਤਾਲ ਵੀ ਲਿਆਉਣਗੇ। ਲੇਕਿਨ ਇਹ ਇਸ ਕਰਕੇ ਜਿਹੜੇ ਅਧਿਕਾਰੀ ਅੰਦਰ ਗਏ ਹੋਏ ਨੇ ਉਹ ਫਿਲਹਾਲ ਕੋਈ ਜਾਣਕਾਰੀ ਦੇਣ ਤੋਂ ਭੱਜਦੇ ਹੋਏ ਨੇ। ਜੇਲ੍ਹ ਸੁਪਰਡੈਂਟ ਦਾ ਕਹਿਣਾ ਹੈ ਵੀ ਇਹ ਜੇਲ੍ਹ ਹਵਾਲਾਤੀ ਔਰ ਕੈਦੀਆਂ ਦਾ ਆਪਸ ਵਿੱਚ ਤਕਰਾਰ ਹੋਇਆ।
ਸੋ ਹਲੇ ਇਹ ਨਹੀਂ ਪਤਾ ਲੱਗਿਆ ਕਿ ਲੜਾਈ ਕਿਉਂ ਹੋਈ, ਕਿਸ ਵਜ੍ਹਾ ਨਾਲ ਹੋਈ, ਕਿਸੇ ਦੇ ਕੋਈ ਸੱਟ ਫੇਟ ਵੱਜੀ ਹੋਵੇ?
ਜੀ, ਫਿਲਹਾਲ ਇਹ ਪਤਾ ਨਹੀਂ ਲੱਗਿਆ ਲੜਾਈ ਕਿਉਂ ਹੋਈ, ਕੀ ਵਜ੍ਹਾ ਲੜਾਈ ਦੀ, ਲੇਕਿਨ ਇਹ ਜ਼ਰੂਰ ਹੈ ਕਿ ਲੜਾਈ ਕਿਉਂ ਹੋਈ। ਬਾਕੀ ਜਿਹੜੀ ਸੱਟ ਪੇੜ ਕਈਆਂ ਦੇ ਲੱਗੀਆਂ, ਮਾਮੂਲੀ ਮਾਮੂਲੀ ਸੱਟਾਂ ਆਈਆਂ ਨੇ ਔਰ ਉਹ ਥੋੜੀ ਦੇਰ ਤੱਕ ਸਾਰਾ ਮਾਮਲਾ ਸਾਹਮਣੇ ਆ ਜਾਵੇਗਾ ਜੀ।
ਠੀਕ ਹੈ, ਧੰਨਵਾਦ ਬਿਸ਼ੰਬਰ ਇਸ ਜਾਣਕਾਰੀ ਦੇ ਲਈ। ਤਾਂ ਬਿਸ਼ੰਬਰ ਬਿੱਟੂ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਹਾਲੇ ਤੱਕ ਇਸ ਬਾਰੇ ਪਤਾ ਨਹੀਂ ਚੱਲਿਆ, ਸਿਰਫ ਇੰਨੀ ਖਬਰ ਆਈ ਹੈ ਕਿ ਜਦੋਂ ਲੜਾਈ ਹੋਈ ਤਾਂ ਜੇਲ੍ਹ ਦਾ ਸਾਇਰਨ ਵੱਜਿਆ ਤੇ ਮੌਕੇ ਤੇ ਸਾਰੇ ਜੇਲ੍ਹ ਅਧਿਕਾਰੀ ਉੱਥੇ ਪਹੁੰਚੇ।
ਕੀਤਾ ਗਿਆ। ਦਰਅਸਲ ਸਾਰੇ ਦਰਸ਼ਕਾਂ ਨੂੰ ਯਾਦ ਹੋਵੇਗਾ ਪਿਛਲੇ ਸਾਲ ਦੀ ਜਿਹੜੀ ਕਿ ਪੂਰੀ ਘਟਨਾ, ਜਿਸ ਤਰੀਕੇ ਨਾਲ ਆਪਣੇ ਸਾਥੀ ਨੂੰ ਛੁਡਾਉਣ ਦੇ ਲਈ ਅਮਰਪਾਲ ਤੇ ਉਸਦੇ ਸਾਥੀਆਂ ਦੇ ਵੱਲੋਂ ਅਜਨਾਲਾ ਥਾਣੇ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਂਦਾ ਹੈ, ਘਿਰਾਓ ਕੀਤਾ ਜਾਂਦਾ, ਖੂਬ ਹੰਗਾਮਾ ਕੀਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਚ ਪੁਲਿਸ ਦੇ ਵੱਲੋਂ ਵੀ ਲਗਾਤਾਰ ਜਿਹੜੀ ਕਿ ਕਾਰਵਾਈ ਕੀਤੀ ਜਾਂਦੀ ਹੈ ਤੇ ਅਜਨਾਲਾ ਕਾਂਡ ਹੀ ਕਿਤੇ ਨਾ ਕਿਤੇ ਵੱਡੀ ਮੁਸ਼ਕਲ ਸਾਬਤ ਹੁੰਦਾ ਹੈ ਅਮਰਪਾਲ ਤੇ ਉਸਦੇ ਸਾਥੀਆਂ ਦੇ ਲਈ, ਜਿਸ ਤੋਂ ਬਾਅਦ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਉਂਦਾ ਹੈ। ਅਮਰਪਾਲ ਇੱਕ ਇੱਕ ਕਰਕੇ ਉਸਦੇ ਸਾਥੀਆਂ ਨੂੰ ਜੋ ਕਿ ਗ੍ਰਿਫਤਾਰ ਕੀਤਾ ਜਾਂਦਾ ਹੈ, ਫਿਰ ਅਸਮ ਦੀ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਂਦਾ ਹੈ ਐਨਐਸਏ ਲਗਾ ਕੇ। ਪਹਿਲਾਂ 1 ਸਾਲ ਦਾ ਕਿਉਂਕਿ ਐਨਐਸਏ ਹੁੰਦਾ, 1 ਸਾਲ ਜਿਵੇਂ ਖਤਮ ਹੁੰਦਾ ਉਸ ਤੋਂ ਬਾਅਦ ਚ ਮੁੜ ਤੋਂ ਅਮਰਪਾਲ ਤੇ ਉਸਦੇ ਸਾਥੀਆਂ ਤੇ ਜਿਹੜਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਉਹ ਐਕਸਟੈਂਡ ਕੀਤਾ ਗਿਆ, ਉਸ ਨੂੰ ਵਧਾਇਆ ਗਿਆ। ਤਾਂ ਇਸ ਦੇ ਵਿਚਾਲੇ ਲੋਕ ਸਭਾ ਚੋਣਾਂ ਹੁੰਦੀਆਂ ਨੇ। ਲੋਕ ਸਭਾ ਚੋਣਾਂ, ਹਾਲਾਂਕਿ ਉਸ ਵੇਲੇ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਸਨ, ਪਰ ਉਸ ਦੇ ਸਾਥੀਆਂ ਦੇ ਵੱਲੋਂ ਇਹ ਐਲਾਨ ਕੀਤਾ ਜਾਂਦਾ ਕਿ ਅੰਮ੍ਰਿਤਪਾਲ ਅਜਨਾਲਾ ਤੋਂ ਚੋਣ ਲੜਨਗੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਅਜਨਾਲਾ ਦੇ ਖੜੂ।